ਮੁਰਦਾਬਾਦ, ਮੁਰਦਾਬਾਦ, ਗੁਰੂ ਦੇ ਕਾਤਲ ਮੁਰਦਾਬਾਦ, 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 ਗੁਰੂ ਦੇ ਕਾਤਲ ਮੁਰਦਾਬਾਦ, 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 ਗਾੜੀ ਦੇ ਦੋਸ਼ੀ ਮੁਰਦਾਬਾਦ, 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 ਸਰਸੇ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸ਼੍ਰੋਮਣੀ akali dal ਵੱਲੋਂ ਰੈਲੀਆਂ ਦੀ ਸ਼ੁਰੂਆਤ ਕੀਤੀ ਗਈ ਹੈ। ਨੂਰਪੁਰ ਬੇਦੀ ਵਿੱਚ ਵੀ ਅੱਜ ਸ਼੍ਰੋਮਣੀ akali dal ਵੱਲੋਂ ਇੱਕ ਰੈਲੀ ਰੱਖੀ ਗਈ। ਇਸ ਮੌਕੇ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵਿਸ਼ੇਸ਼ ਤੌਰ ਤੇ ਪਹੁੰਚੇ, ਪਰ ਇੱਥੇ ਪਹੁੰਚਣ ਤੋਂ ਪਹਿਲਾਂ ਹੀ ਸੁਖਬੀਰ ਸਿੰਘ ਬਾਦਲ ਨੂੰ aam adami party ਦੇ ਵਰਕਰਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੈ। aam adami party ਦੇ ਵਰਕਰਾਂ ਨੇ ਸੁਖਬੀਰ ਸਿੰਘ ਬਾਦਲ ਦਾ ਕਾਲੀਆਂ ਝੰਡੀਆਂ ਨਾਲ ਵਿਰੋਧ ਕੀਤਾ ਗਿਆ ਹੈ। aam adami party ਦੇ ਵਰਕਰਾਂ ਨੇ ਦੋਸ਼ ਲਾਇਆ ਕਿ ਸ਼੍ਰੋਮਣੀ akali dal ਨੇ ਆਪਣੇ ਦਸ ਸਾਲ ਦੇ ਕਾਰਜਕਾਲ ਦੌਰਾਨ ਪੰਜਾਬ ਨੂੰ ਬਰਬਾਦ ਕਰ ਦਿੱਤਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਈ।
ਮੁਰਦਾਬਾਦ, ਕਬੀਰ ਇੰਸਾ ਮੁਰਦਾਬਾਦ, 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 ਕਬੀਰ ਇੰਸਾ ਮੁਰਦਾਬਾਦ, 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 ਕਬੀਰ ਇੰਸਾ ਮੁਰਦਾਬਾਦ, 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 ਦਲਜੀਤ ਇੰਸਾ ਮੁਰਦਾਬਾਦ, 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 ਚੰਦੂ ਇੰਸਾ ਮੁਰਦਾਬਾਦ, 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 ਪੰਥ ਦੇ ਗੱਦਾਰ ਲੋਕ ਮੁਰਦਾਬਾਦ, ਮੁਰਦਾਬਾਦ, ਪੰਥ ਦੇ ਗੱਦਾਰ ਲੋਕ।
ਸੁਖਬੀਰ ਬਾਦਲ ਆ ਰਿਹਾ ਤੇ ਤੁਸੀਂ ਇੱਥੇ ਕਿਹਾ ਆ ਵਾਪਸ ਜਾਓ, ਵਾਪਸ ਜਾਓ, ਕੀ ਕਾਰਨ ਸੀ ਇਹ ਵਾਪਸ ਜਾਓ ਦਾ?
ਸੁਖਬੀਰ ਸਿੰਘ ਬਾਦਲ ਨੇ ਜੋ ਆਪਣੀ ਹਕੂਮਤ ਦੇ ਟਾਈਮ ਦੇ ਵਿੱਚ ਨਸ਼ੇ ਦੇ ਵਿੱਚ ਚੂਰ ਹੋ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ, ਇਸ ਲਈ ਅਸੀਂ ਉਹਦਾ ਬਾਈਕਾਟ ਕਰ ਰਹੇ ਹਾਂ ਸੁਖਬੀਰ ਬਾਦਲ ਦਾ, ਕਿ ਸੁਖਬੀਰ ਬਾਦਲ ਨੂੰ ਨੂਰਪੁਰ ਬੇਦੀ ਧਰਤੀ ਤੇ ਪੈਰ ਨਹੀਂ ਰੱਖਣ ਦਿਆਂਗੇ। ਸੁਖਬੀਰ ਬਾਦਲ ਵਾਪਸ ਜਾਵੇ। ਸੁਖਬੀਰ ਇੰਸਾ ਕਹਿੰਦੇ ਅਸੀਂ ਉਹਨੂੰ, ਉਹਦੇ ਨਾਲ ਉਹਦੇ ਜੋਟੀਦਾਰ ਦਲਜੀਤ ਇੰਸਾ ਤੇ ਚੰਦੂ ਮਾਜਰਾ ਇੰਸਾ, ਅਸੀਂ ਸਾਰਿਆਂ ਦਾ ਬਾਈਕਾਟ ਕਰਦੇ ਹਾਂ। ਅਸੀਂ ਉਹਨਾਂ ਨੂੰ ਵਾਪਸ ਇੱਥੋਂ ਭੇਜਾਂਗੇ ਤੇ ਕਾਲੀਆਂ ਝੰਡੀਆਂ ਦਿਖਾਵਾਂਗੇ। ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਇੱਥੇ ਆਉਣ ਤੇ।
ਕਾਲੀਆਂ ਝੰਡੀਆਂ ਨਾਲ ਸਵਾਗਤ ਕੀਤਾ ਜਾ ਰਿਹਾ ਸੁਖਬੀਰ ਬਾਦਲ, ਕੀ ਕਾਰਨ ਹੋ ਗਿਆ ਇਹੋ ਜਿਹਾ ਕਿ ਜਿਹੜਾ ਤੁਸੀਂ ਇਹ ਉਪਾਇਆ ਕਰ?
ਦੇਖੋ, ਪਿਛਲੇ ਦਸ ਸਾਲਾਂ ਦੇ ਦੌਰਾਨ akali dal ਔਰ bjp ਦੀ ਸਰਕਾਰ ਪੰਜਾਬ ਦੇ ਵਿੱਚ ਰਹੀ ਆ। ਇਹਨਾਂ ਨੇ ਲੋਕਾਂ ਨੂੰ ਰਲ ਕੇ ਕੁੱਟਿਆ ਤੇ ਲੁੱਟਿਆ, ਪਰ ਅੱਜ ਇਹ ਪਤਾ ਨਹੀਂ ਕਿਹੜੇ ਮੂੰਹ ਦੇ ਨਾਲ ਇੱਥੇ ਨੂਰਪੁਰ ਬੇਦੀ ਤੋਂ ਆਪਣੀਆਂ ਚੋਣ ਰੈਲੀਆਂ ਦਾ ਆਗਾਜ਼ ਕਰਨ ਜਾ ਰਹੇ ਆ। ਇਹ ਲੋਕਾਂ ਨੂੰ ਬਿਲਕੁਲ ਵੀ ਪਿਛਲੇ ਦਸ ਸਾਲਾਂ ਦੇ ਵਿੱਚ ਇਨਸਾਫ ਦਿਵਾਉਣ ਦੇ ਵਿੱਚ ਫੇਲ ਰਹੇ ਆ। ਚਾਹੇ ਬਹਿਬਲ ਕਲਾਂ ਗੋਲੀ ਕਾਂਡ ਹੋਇਆ, ਜਿੱਥੇ ਨਿਹੱਥੇ ਸ਼ਰਧਾਲੂ ਪਰਮਾਤਮਾ ਦਾ ਨਾਮ ਜਪ ਰਹੇ ਸੀ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਹੋਇਆ, ਚਾਹੇ ਕਿੰਨੇ ਵੀ ਵੱਡੇ ਘਾਣ ਹੋਏ ਆ, ਸਭ ਇਹਨਾਂ ਦੇ ਰਾਜ ਦੇ ਦੌਰਾਨ ਹੋਏ ਆ। ਪਰ ਪਤਾ ਨਹੀਂ ਅੱਜ ਪੰਜਾਬ ਦੇ ਲੋਕਾਂ ਨੂੰ ਇਨਸਾਫ ਨਾ ਦਵਾ ਕੇ ਅੱਜ ਕਿਵੇਂ ਕਿਸ ਮੂੰਹ ਦੇ ਨਾਲ ਇਹ ਪੰਜਾਬ ਦੀ ਧਰਤੀ ਤੋਂ, ਜਿੱਥੇ ਗੁਰੂਆਂ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਆ, ਉੱਥੋਂ ਅੱਜ ਇਹ ਰੈਲੀ ਦਾ ਆਗਾਜ਼ ਕਰਨ ਜਾ ਰਹੇ ਆ। ਇਹ ਸਾਨੂੰ ਸਮਝ ਤੋਂ ਪਰੇ ਆ। ਅਸੀਂ ਅੱਜ ਰੋਸਮਈ ਪ੍ਰਦਰਸ਼ਨ ਕਰ ਰਹੇ ਆ ਕਿ ਇਹਨਾਂ ਲੋਕਾਂ ਨੂੰ ਬਿਲਕੁਲ ਕੋਈ ਹੱਕ ਨਹੀਂ ਪੰਜਾਬ ਦੇ ਲੋਕਾਂ ਦੀ ਕਚਹਿਰੀ ਵਿੱਚ ਜਾ ਕੇ ਖੜਨ ਦਾ।
ਉਧਰ ਇਸ ਰੈਲੀ 'ਚ ਪਹੁੰਚੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਹੈ ਕਿ ਇਹ aam adami party ਦੇ ਵਰਕਰ ਨਹੀਂ, ਸਗੋਂ congress ਦੇ ਹੀ ਵਰਕਰ ਹਨ। ਮਜੀਠੀਆ ਨੇ ਕਿਹਾ ਹੈ ਕਿ ਇਹ ਵਿਰੋਧ congress ਦੇ ਇਸ਼ਾਰੇ ਤੇ ਹੀ ਕੀਤਾ ਗਿਆ ਹੈ ਅਤੇ ਇਹ ਦੋਨੋਂ ਪਾਰਟੀਆਂ ਆਪਸ ਵਿੱਚ ਰਲੀਆਂ ਹੋਈਆਂ ਹਨ।
congress ਦਾ ਕੀਤਾ ਭਰਾ, ਕਾਂਗਰਸੀਆਂ ਨੇ ਕਰਾਇਆ। ਇਹ ਸਪਾਂਸਰਡ ਕੰਮ ਹੁੰਦਾ, ਇਹਨਾਂ ਕੋਲ ਕੰਮ ਹੋਰ ਕੋਈ ਨਹੀਂ। ਇਹ ਰਲ ਮਿਲ ਕੇ ਖੇਡ ਰਿਹਾ ਹੀ ਤਾਂ ਮੈਂ ਕਹਿ ਰਿਹਾ।
ਸ਼੍ਰੀ ਅਨੰਦਪੁਰ ਸਾਹਿਬ ਤੋਂ ਬਿਮਲ ਕੁਮਾਰ ਦੀ ਰਿਪੋਰਟ, ਪੰਜਾਬ ਟੁਡੇ।